ਸੋ ਵੀਰ ਹਨੀ ਪੰਡਤ ਹੋਣਾਂ ਦੇ ਕੋਲ ਦੋਸਤੋ ਆਏ ਆ। ਤਕਰੀਬਨ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਅੱਡੇ ਤੋਂ, ਇਸ ਕਿੱਲੇ ਤੋਂ। ਸੋ ਬਾਕੀ ਨਾਲ ਨਾਲ ਲੱਗਦੇ ਪਿੰਡ ਵੀ ਆਪਾਂ ਸਾਰੇ ਭਰਾਵਾਂ ਨੂੰ ਦੱਸ ਦਿੰਦੇ ਆ। ਦਦੇਹਰ ਸਾਹਿਬ ਪਿੰਡ ਵੀ ਥੋੜੀ ਦੂਰੀ ਤੇ ਆ, ਚੋਹਲਾ ਸਾਹਿਬ ਵੀ ਇੱਕ ਪਾਸੇ ਆ ਜਾਂਦਾ, ਇਧਰੋਂ ਠੱਠੀਆਂ ਮਹੰਤਾਂ ਇਹ ਵੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਸੋ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆਪਣੀ ਵੀਡੀਓ ਵੇਖ ਕੇ ਐਨੀਮਲ ਖਰੀਦਣ ਆ ਰਿਹਾ ਤੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਜਿੰਨੇ ਵੀ ਆਪਾਂ ਪਸ਼ੂ ਤੁਹਾਨੂੰ ਸੂਏ ਸੂਏ ਦਿਖਾਵਾਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ ਤੇ ਇੱਕ ਔਸਰ ਵੱਛੀ ਦਿਖਾ ਦਿਆਂਗੇ ਤੇ ਇੱਕ ਹੀਫਰ ਦੇ ਵਿੱਚ ਵੱਛੀ ਆ, ਤਕਰੀਬਨ ਕੋਈ 5-4 ਮਹੀਨਿਆਂ ਦੀ ਉਮਰ ਹੋਊਗੀ ਉਸ ਵੱਛੀ ਦੀ, ਤੇ ਇੱਕ ਔਸਰ ਵੱਛੀ ਆ ਅੱਗੇ ਬਿਲਕੁਲ AI ਦੇ ਕਾਬਲ ਆ, ਠੀਕ ਆ ਜੀ। ਅੱਗੇ ਬਣੀ ਆ ਜਾਂ ਅੱਗੇ ਬਣਨ ਵਾਲੀ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 12 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 12:30 1 ਵਜੇ ਦਾ। ਸਾਫ ਸੁਥਰੇ ਪਸ਼ੂ ਆ, ਬਾਕੀ ਕੋਈ ਵੀ ਖਰੀਦਦਾਰ ਵੀਰ ਆਊਗਾ ਤੇ ਫਿਰ ਆਪਾਂ ਬੇਨਤੀ ਕਰਦੇ ਵੀ ਆਪਣੀ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਨੀ ਪੰਡਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਮਹਾਰਾਜ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ, ਤੁਸੀਂ ਸੁਣਾਓ?
ਬਹੁਤ ਵਧੀਆ ਹਨੀ ਬਾਈ।
ਹਾਂਜੀ।
ਅੱਛਾ ਵੀਰੇ ਹਨੀ, ਮਾਲ ਤਕਰੀਬਨ ਚਲੋ ਵੀਡੀਓ ਲੇਟ ਹੋ ਜਾਂਦੀ ਹੈ, ਬਾਕੀ ਮਾਲ ਇਸੇ ਤਰ੍ਹਾਂ ਚਲੋ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ।
ਹਾਂਜੀ ਹਾਂਜੀ, ਆਉਂਦੇ ਰਹਿੰਦੇ ਪਹੂ, ਜਿੱਦਾਂ ਵੀ ਮਿਲਦੇ ਇੱਕ ਦੋ, ਦੋ ਚਾਰ ਤੇ ਹੁੰਦੇ ਹੁੰਦੇ ਆ।
ਠੀਕ ਆ।
ਹਾਂਜੀ
ਅੱਜ ਟੋਟਲ ਐਨੀਮਲ ਆਪਾਂ ਵੈਸੇ ਤਿੰਨ ਕੁ ਦਿਖਾਉਣੇ ਆ ਜਿਹੜੇ ਵੱਡੇ ਆ, ਬਾਕੀ ਇੱਕ ਵੱਛੀ ਘਰੋਂ ਸੇਲ ਕਰਦੇ ਪਏ ਤੇ ਚੰਗੀ ਮਦਰ ਦੀ ਉਹ ਵੀ ਧੀ ਹੈ ਹਨਾ।
ਹਾਂਜੀ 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 ਹਾਂਜੀ। ਬਹੁਤ ਚੰਗੀ ਗਾਂ ਦੀ ਸੰਧੂ ਸਾਹਿਬ, ਚੰਗੇ ਰਿਕਾਰਡ ਵਾਲੀ ਗਾਂ ਦੀ ਹੈ।
ਠੀਕ ਹੈ। ਸੋ ਦੋਸਤੋ ਠੀਕ ਆ, ਸਭ ਤੋਂ ਪਹਿਲਾਂ ਦੋਸਤੋ ਜਿਹੜੇ ਹੁਣ ਬੋਲੇ ਤੇ ਚਾਹੇ ਮਿਲਕ ਤੇ ਚੱਲ ਰਹੇ ਆ ਪਸ਼ੂ, ਇਹਨਾਂ ਬਾਰੇ ਆਪਾਂ ਇੱਕ ਵਿਸ਼ੇਸ਼ ਤੌਰ ਤੇ ਡਿਟੇਲ ਤੁਹਾਡੇ ਨਾਲ ਫਸਟਲੀ ਜਿਹੜੀ ਸਾਂਝੀ ਕਰਾਂਗੇ। ਹਨੀ ਪਹਿਲੇ ਨੰਬਰ ਤੋਂ ਵੀਰੇ ਸ਼ੁਰੂਆਤ ਇਸੇ ਵੈੜ ਤੋਂ ਕਰ ਲੈਂਦੇ ਆ।
ਇਹ ਸੰਧੂ ਸਾਹਿਬ ਪਰਸੋਂ ਸੂਈ ਜੇ ਰਾਤ, ਕੱਲ ਦੀ ਲਾ ਲੇ, ਪਰਸੋਂ ਦੀ ਲਾ ਲੇ।
ਹਾਂਜੀ ਠੀਕ ਹੈ, ਰਾਤ ਹੀ ਸੂਈ ਹੈ ਨਾ।
ਹਾਂਜੀ ਹਾਂਜੀ, ਇਹ ਤਾਂ ਉਹ ਗਾਂਧੀ ਲਾਉਂਦੀ ਆ ਤੇ ਭਾਈ ਮੈਲੇ ਮੂਲੇ ਚੱਲਣਾ, ਇਹ ਤੇ ਤੁਹਾਨੂੰ ਪਤਾ ਸੂਕੇ ਪਾਉ, ਇਹ ਦਿਹਾੜੀ ਵੀ ਗੰਦ ਗੁੰਦ ਜਿਹਾ ਮਾਰਦਾ।
ਹੂੰ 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 ਬਿਲਕੁਲ ਬਿਲਕੁਲ। ਸੋ ਸੂਈ ਦੋਸਤੋ ਅੱਜ ਦੂਜਾ ਤੀਜਾ ਕੁ ਦਿਨ ਆ ਸਾਰਾ, ਤੇ ਬਾਕੀ ਚੱਡੇ ਲੇਵੇ ਦੀ ਸਾਫ ਸੁਥਰੀ ਆ, ਕੱਦ ਵੱਡਾ ਰਹੂਗਾ ਇਸ ਵੈੜ ਦਾ।
ਹਾਂਜੀ, ਠੰਡੀ ਸੀਲ ਨਿੱਗਰ ਲੈ ਦੀ ਸੰਧੂ ਸਾਹਿਬ, ਦੁੱਧ ਜਿੰਨਾ ਮਰਜ਼ੀ ਚੋਲੋ।
ਸੋ ਕੱਦ ਹਾਈਟ ਵੀ ਬਹੁਤ ਸੋਹਣੀ ਆ ਵੱਛੀ ਦੀ।
ਹਾਂਜੀ, ਪਹਿਲਣ ਪਹਿਲਣ ਪਲੂਣ ਸੰਧੂ ਸਾਹਿਬ, ਪਲੂਣ ਪਲੂਣ ਵੱਛੀ।
ਇਹ ਦੂਜਾ ਕੁ ਸੂਆ ਹੀ ਹਨਾ, ਪਹਿਲੇ ਨੇ। ਠੀਕ ਆ ਜੀ। ਸੋ ਪਹਿਲਾ ਸੂਆ ਦੋਸਤੋ ਪਲੂਣ ਇਹ ਵੈੜ ਸੂਈ ਆ, ਬੱਚਾ ਇਹਦਾ ਆ ਸਾਹਮਣੇ ਆ, ਆਹ ਬੱਚਾ ਜੇ ਮਗਰ ਇਹਦੇ ਮੇਲ ਕਾਫ।
ਹਾਂਜੀ ਹਾਂਜੀ, ਆਹ ਵੱਛਾ
ਇਸ ਵਕਤ ਹਨੀ ਤਕਰੀਬਨ ਬੋਲਾ ਵੀਰੇ ਦੇ ਥੱਲੇ ਕਿੰਨਾ ਕੁ ਮੌਜੂਦ ਆ?
ਸੰਧੂ ਸਾਹਿਬ, ਇਹਦੇ ਥੱਲੇ 11 ਤੋਂ 12 ਕਿਲੋ ਹੋਊਗਾ ਹੁਣ।
11-12 ਕਿਲੋ।
ਹਾਂਜੀ, ਬਾਕੀ ਵੱਛੀ ਇਹ ਆ ਵੀ ਗਰਮੀ ਵੀ ਆ ਗਾੜੀ, ਜਿੱਦਾਂ ਮਰਜ਼ੀ ਨੂੰ ਪਰਵਾਹ ਨਹੀਂ, 15 16 ਕਿਲੋ 16 ਕਿਲੋ ਚਵਾਈ ਜਾਊਗੀ।
ਹਾਂ ਠੀਕ ਹੈ
ਇਹਨੂੰ ਏਡੀ ਵੱਛੀ ਨੂੰ ਕੋਹ ਨਹੀਂ ਆਂਦਾ ਇਹਨਾਂ ਦਾ।
ਠੀਕ ਹੈ। ਲਓ ਦੋਸਤੋ ਬਾਕੀ ਦੁੱਧ ਸੇਵਾ ਦਾ
ਬਾਕੀ ਪਾਏ ਦਾ ਜੀ, ਜਿੰਨਾ ਪਾਲੂ ਕੋਈ ਚੋਲੂ ਨਹੀਂ ਤੇ ਇਹ ਤੋਂ ਜਾਊ।
ਬਿਲਕੁਲ। ਸੋ ਦੁੱਧ ਸੇਵਾ ਦਾ ਦੋਸਤੋ, ਨਵੀਂ ਬੱਚੀ ਆ, ਪਹਿਲਾ ਸੂਆ ਪਲੂਣ ਸੂਈ ਆ, ਤਕਰੀਬਨ ਸੇਵਾ ਜਿੰਨੀ ਕਰ ਲਓਗੇ ਵੱਛੀ ਦੁੱਧ ਚੰਗਾ ਚਵਾ ਜੂਗੀ, ਬਿਲਕੁਲ ਕੰਪੈਕਟ ਜੱਟਰ।
ਹਾਂਜੀ, ਸੇਵਾ ਦਾ ਦੁੱਧ। ਹਾਂਜੀ,
ਸੋ ਹਵਾਨੇ ਚੱਡੇ ਦੇ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ, ਧੀਰੀ ਧੂਰੀ ਬਹੁਤ ਆ।
ਬਹੁਤ ਬਹੁਤ ਜ਼ਿਆਦਾ ਸੰਧੂ ਸਾਹਿਬ ਠੰਡੀ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਸੋ 12 ਕਿਲੋ ਤੋਂ ਹੁਣ ਬੌਲੇ ਤੋਂ ਸਟਾਰਟ ਹੋਈ ਆ।
ਬੋਲਾ ਹੈਗਾ।
ਲਿਆ ਵੀਰ ਹਨੀ ਖੋਲ ਮਾੜਾ ਤੋੜ ਕੇ ਦਿਖਾਈਏ।
ਹਾਂਜੀ,
ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਬੋਦੀ ਵਾਲੀ ਵੈੜ, ਕੱਦ ਵੱਡਾ, ਉੱਪਰੋਂ ਬਿਲਕੁਲ ਫਲੈਟ ਸਟੇਟ ਆ, ਠੀਕ ਆ ਜੀ ਉੱਪਰੋਂ।
ਮੂੰਹ ਸੰਧੂ ਸਾਹਿਬ ਵੇਖੋ ਇਹਦਾ, ਬਰੀਕੀ ਬਹੁਤ ਜ਼ਿਆਦਾ ਸ਼ਕੀਨੀ ਸੰਧੂ ਸਾਹਿਬ ਬੈਠ ਦੀ,
ਹਾਂ ਨਹੀਂ ਚੰਗੀ ਬੂਥੀ ਬਾਥੀ ਬਹੁਤ ਸੋਹਣੀ ਆ। ਸਭ ਤੋਂ ਮੇਨ ਗੱਲ ਵੀ ਹਨੀ ਜਿਹੜੀ ਹੈ ਧੀਰੀ ਆ, ਵੀ ਸੀਲ ਸਲੱਗ ਪੁਣਾ ਜਿਹੜਾ ਬਹੁਤ ਆ ਵੈੜ ਦੇ ਵਿੱਚ।
ਬਹੁਤ ਜ਼ਿਆਦਾ ਸੰਧੂ ਸਾਹਿਬ। ਕਦੇ ਲੱਤ ਨਹੀਂ ਲਾਈ ਕਦੇ ਇਹਨੇ, ਕਰਮ ਵਾਲੀ ਨੇ ਲੱਤ ਵੀ ਨਹੀਂ ਚੁੱਕੀ।
ਹਾਂ ਬਹੁਤ ਪਿਆਰੀ ਬੱਚੀ ਆ, ਠੀਕ ਆ ਜੀ।
ਵੀ ਪਹਿਲਾਂ ਵੱਛੀ ਇੱਧਰ ਕਰਦੀ ਇਹਨੇ ਉਹ ਵੀ ਨਹੀਂ ਕੀਤੀ।
ਸੋ ਅਣਜਾਣ ਤੋਂ ਅਣਜਾਣ ਭਰਾ ਵੀ ਜਿਹੜਾ ਹੱਥ ਪਾ ਲੂਗਾ, ਠੀਕ ਆ ਜੀ, ਤੇ ਆਂਦੀ ਕੁਛ ਨਹੀਂ ਗੀ।
ਆ ਜਾ, ਡਰਦੀ ਆ।
ਹੂੰ ਹੂੰ ਬਾਕੀ ਥਣ ਥੁਣ ਪਹਿਲਣ ਵੱਛੀ ਦੇ ਹਿਸਾਬ ਨਾਲ ਚੰਗਾ ਕੱਢਿਆ ਹਨਾ।
ਬਹੁਤ ਸੋਹਣਾ ਸੰਧੂ ਸਾਹਿਬ, ਬਹੁਤ ਜ਼ਿਆਦਾ ਸੰਧੂ ਸਾਹਿਬ।
ਪਸਮ ਪਸਮ ਕੇ ਹੋਰ ਵੀ ਥਣ ਆ ਜਾਂਦਾ ਸਾਹਮਣੇ। ਆ ਵੇ
ਬਾਕੀ ਇਹ ਇਦਾਂ ਹੀ ਖਲੋਤੀ ਤੇ ਬਹਿ ਗਏ ਥੱਲੇ, ਕੋਈ ਚੱਕਰ ਹੀ ਨਹੀਂ ਹੈ।
ਆਹਾ ਲਓ ਜੀ,
ਉੱਥੇ ਇੱਥੇ ਪਸਮਾ ਦਾਂਗੇ ਪਾਣੀ ਮਾਰ ਕੇ ਨਾ, ਇੱਥੇ ਪਸਮ ਪਊਗੀ, ਉਦੋਂ ਪਸਮ ਆਊਗੀ।
ਕੋਈ ਕਾਲ ਛਾਲ ਵਾਲਾ ਕੰਮ ਹੀ ਨਹੀਂਗਾ। ਆ ਦੇਖ,
ਆ ਵੇਖ ਲਓ, ਇਹਨੂੰ ਇਹ ਨਹੀਂ ਆ ਵੀ ਕਿੱਲੇ ਤੇ ਬੰਨਣਾ, ਜਿੱਥੇ ਮਰਜ਼ੀ ਪਸਮਾ ਲਓ।
ਠੀਕ ਹੈ, ਠੀਕ ਹੈ ਜੀ। ਹੁਣ ਵੀਰੇ ਕੀ ਮੁੱਲ ਕੀ ਡਿਮਾਂਡ ਕਰਦੇ ਪਏ
ਇਹਨੂੰ ਡਿਮਾਂਡ ਸੰਧੂ ਸਾਹਿਬ ਇਹਦੀ ਜੇ 50,000, ਉਹ ਚੋਂ ਕਰ ਦਾਂਗੇ ਮਾਨਤਾਨ, 2000 ਛੱਡ ਦਾਂਗੇ ਬਸ।
ਆ? 48 ਦੀ।
48 ਦੀ ਜੱਸ ਨਾ ਹੋ ਜੇ, ਇਹ ਵੱਧ ਘੱਟ ਨਹੀਂ ਜਾਣੀ ਇਹ ਤੋਂ।
ਠੀਕ ਹੈ ਬਾਈ। ਲਓ ਵੀ 48,000 ਦੀ ਦੋਸਤੋ ਇਹ ਵੈੜ ਮਿਲ ਜੂ।
ਹਾਂਜੀ, ਬਾਕੀ ਇਹ ਵੀ ਕੋਈ ਜਵਾਕ ਵੀ ਭਾਵੇਂ ਥੱਲੇ ਪੈ ਜੇ, ਕਰਮਾਂ ਵਾਲੀ ਲੱਤ ਨਹੀਂ ਚੁੱਕਣਾ, ਜਿੱਦਾਂ ਮਰਜ਼ੀ ਬੈਠਾ ਰਵੇ, ਇਧਰੋਂ ਲੰਘ ਜੇ ਉਧਰੋਂ ਲੰਘ ਜੇ, ਕੋਈ ਚੱਕਰ ਹੀ ਨਹੀਂ।
ਹੂੰ ਹੂੰ ਲਓ ਜੀ, ਬਹੁਤ ਪਿਆਰੀ ਬੱਚੀ ਆ।
ਪਹਿਲਾਂ ਵੱਛੀਆਂ ਹੁੰਦੀਆਂ ਲਸ਼ੂ ਲਸ਼ੂ ਕਰਦੀਆਂ ਵੀ ਕਾਹਲੀ ਪੈਂਦੀਆਂ, ਪਰ ਇਹ ਕਰਮਾਂ ਵਾਲੀ ਕਾਹਲੀ ਕੋਲੀ ਨਹੀਂ ਪਈ।
ਹਾਂ ਚੰਗੀ ਆ ਬੱਚੀ। ਇਸ ਤੋਂ ਬਾਅਦ ਹਨੀ ਵੀਰੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਵੈੜ ਆ ਜਾਂਦੀ ਹੈ।
ਹਾਂਜੀ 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 ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਏ,
ਕੱਦ ਹਾਈਟ ਇਹਦਾ ਵੀ ਇਹਦੇ ਜਿੱਡਾ ਹੀ ਆ, ਵੱਡੀ ਆ।
ਬਹੁਤ ਵੱਡਾ ਕੱਦ ਕਾਠ ਸੰਧੂ ਸਾਹਿਬ।
ਇਹਦਾ ਸਮਾਂ ਕਿੰਨਾ ਅੱਜ ਹੋ ਗਿਆ ਇਹਨੂੰ?
ਇਹਨੂੰ ਸੰਧੂ ਸਾਹਿਬ ਸੂਈ ਨੂੰ ਹੋ ਗਏ ਜੀ 25 ਕੁ ਦਿਨ ਲਾ ਲਏ, ਕੋਈ 20 ਹੈਗੇ ਆ, 25 ਲਾ ਲਏ ਚਲੋ ਕੋਈ।
ਵੀ 20-25 ਕੁ ਦਿਨਾਂ ਦੀ ਸੂਈ ਆ।
ਹਾਂਜੀ ਸੰਧੂ ਸਾਹਿਬ, ਇਹਦੇ ਥੱਲੇ ਵੱਛੀ ਥੱਲੇ ਦੁੱਧ 15 ਤੋਂ 17 ਕਿਲੋ ਦੇ ਵਿੱਚ, 16 15, ਹੁਣ ਆ ਟਾਈਮ ਦੁੱਧ 13 ਕਿਲੋ, 12 ਦੀ ਆਪਣੀ ਗਰੰਟੀ ਭਾਵੇਂ ਧਾਰਨਾ ਮਾਰ।
ਕਿੰਨੇ ਕੁ ਦੁੱਧ ਤੇ ਵੀਰ ਚੱਲਣ ਡਈ ਆ? 13 ਕਿਲੋ। ਠੀਕ ਆ।
ਹਾਂਜੀ, ਮਗਰ ਵੱਛਾ ਜੀ ਉਹਦੇ, ਸੂਆ ਦੂਜਾ ਦੂਜਾ।
ਮਗਰੇ ਬੱਚਾ ਹੈ ਨਾ ਇਹਦੇ ਵੀ, ਸੂਆ ਦੂਜਾ ਹੀ ਹੈ ਕਿ ਵੀ? ਲਓ ਵੀ ਇਹ ਸੂਆ ਦੂਜਾ ਹੈ, ਠੀਕ ਆ ਜੀ।
ਇਹ ਵੀ ਬੋਦੀ ਵਾਲੀ ਵੱਛੀ ਆ,
ਸੋ ਬਾਕੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਬਾਅਦ ਚ ਦਿਖਾਉਣੇ, ਇੱਕ ਵਾਰੀ ਤੁਹਾਨੂੰ ਥੋੜਾ ਥਣ ਥੱਪਾ ਦਿਖਾ ਦਈਏ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਸੋਹਣੀ ਆ।
ਸੋ 12 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਹੈ।
12 ਦੇ 13 ਦੇ, ਬਾਕੀ ਠੰਡੀ ਸੀਲ ਇਹ ਵੀ, ਕੋਈ ਲੱਤ ਛੱਡਣੀ ਇਹਨੂੰ। ਆਹ ਥਣ ਵੇਖੋ ਕਿੱਡਾ ਲੱਗਾ ਇਹਨੂੰ, ਲੋਕ ਵਾਲਾ ਕੁੜੀ ਆ।
ਲਓ ਜੀ, ਠੀਕ ਆ। ਸੋ ਇਹ ਵੀ 22-25 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ, ਇੰਨੇ ਕੁ ਦਿਨ ਲਾ ਲਓ ਮੰਨ ਕੇ ਚਲੋ।
ਮੂੰਹ ਮੱਥਾ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਵੈੜ ਤੇ ਸਟੇਟ ਜਿਹਾ ਪਟਾ ਆਉਂਦਾ, ਠੀਕ ਆ ਜੀ। ਸੋ ਸੁੰਦਰਤਾ, ਬਾਕੀ ਉੱਪਰੋਂ ਤੁਸੀਂ ਵੇਖੋਗੇ ਸ਼ਾਈਨਿੰਗ, ਚਮਕ ਦਮਕ ਬੜੀ ਆ।
ਬਹੁਤ ਜ਼ਿਆਦਾ ਲਿਸ਼ਕ ਵਾਲੀ ਆੜ ਦੇ।
ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਰੰਗ ਬਾਜ ਆ ਕਰਮ ਵਾਲੀ। ਤੇ ਇਹ ਵੀ ਹਨੀ ਵੀਰ ਮਾੜਾ ਕੱਢ ਬਾਹਰ ਤੋਰ ਕੇ ਦਿਖਾ ਦਈਏ। ਇਹਦੇ ਮਗਰ ਵੀ ਬੱਚਾ ਮੇਲ ਕਾਫ ਆ, ਆਹ ਬੱਚਾ ਇਸੇ ਦਾ ਹੀ ਆ।
ਵੱਛਾ ਵੱਛਾ ਸੰਧੂ ਸਾਹਿਬ, ਆਹ ਪਰਲੇ ਬੰਨੇ ਵਾਲਾ ਇਹਦਾ ਜੇ।
ਲਓ ਜੀ,
20 ਮੰਨ ਲੈ, 25 ਮੰਨ ਲੈ ਕੋਈ, ਹੁਣ ਇਹਦਾ ਆਪਾਂ ਸਬੂਤ ਤੇ ਦੇ ਨਹੀਂ ਸਕਦੇ।
ਠੀਕ ਹੈ ਵੀ। ਸੋ ਥਣ ਦੋਸਤੋ ਚਾਰੇ ਆ, ਕੋਈ ਇੱਕ ਦੋ ਮਾੜੀਆਂ ਫੋਟਾਂ ਬੱਚੇ ਜੇ ਮਗਰ ਵੈਸੇ ਵਹਿੜਾਂ ਨੂੰ ਲੱਗੇ ਹੁੰਦੇ ਆ, ਠੀਕ ਆ।
ਉਹ ਸੰਧੂ ਸਾਹਿਬ ਵਗਦੇ ਨਹੀਂ, ਉਦਾਂ ਹੀ ਆ।
ਹਾਂ, ਵੈਸੇ ਬੱਚੇ ਜੇ ਮਾਸ ਜਿਹਾ ਲੱਗਾ ਹੁੰਦਾ, ਠੀਕ ਆ।
ਆਮ ਹੀ ਸੰਧੂ ਸਾਹਿਬ ਵੈੜਾਂ ਦੇ ਲੱਗਦੇ ਆ ਕਈ ਵਾਰ।
ਆ ਬਿਲਕੁਲ ਬਿਲਕੁਲ। ਸੋ ਚਾਰੇ ਥਣ ਜਿਹੜੇ ਬਿਲਕੁਲ ਵਰਾਉਣ ਵਾਲੇ ਆ, ਚਾਰ ਥਣ। ਸੋ 12-13 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਸੋ 25 ਕੁ ਦਿਨਾਂ ਦੀ ਸੂਈ, ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆ, ਦੂਜਾ ਸੂਆ ਆ। ਇਹ ਵੀ ਠੰਡੀ ਠੁੰਡੀ ਆ ਕਰਮ ਵਾਲੀ, ਹਨਾ।
ਬਹੁਤ ਜ਼ਿਆਦਾ ਠੰਡੀ ਸਹੀ ਲੱਗੀ। ਏਦਾਂ ਹੀ ਸੰਧੂ ਸਾਹਿਬ ਬੈਠੇ ਰਹੋ ਭਾਵੇਂ, ਕੋਈ ਚੱਕਰ ਹੀ ਨਹੀਂ। ਇੱਥੇ ਰੱਖ ਲਓ ਭਾਵੇਂ
ਲਓ ਜੀ, ਵਹਿੜਾਂ ਮੇਰਾ ਭਰਾ ਭਾਵੇਂ ਕੋਈ ਜੋੜੀ ਪਾ ਲੇ, ਚਾਹੇ ਕੋਈ ਸਿੰਗਲ ਸਿੰਗਲ ਖਰੀਦ ਲਿਆ ਜੇ, ਵੀ ਠੰਡੀਆਂ ਧੀਰੀਆਂ ਨੇ, ਵੀ ਕੋਈ ਕਾਲ ਕੂਲ ਜਾਂ ਸ਼ੂਕਰ ਜੀਆਂ ਨਹੀਂ ਹੈਗੀਆਂ, ਵੀ ਬਿਲਕੁਲ ਹੌਸਲੇ ਨਾਲ ਤੇ ਬਿਲਕੁਲ ਧੀਰਜ ਨਾਲ ਤੁਰਨ ਵਾਲੇ ਪਸ਼ੂ ਆ, ਠੀਕ ਆ।
ਇਹਨੇ, ਸੰਧੂ ਸਾਹਿਬ ਏਦਾਂ ਹੀ ਰੱਖ ਲਓ ਭਾਵੇਂ।
ਵੀ ਕੱਦ ਵੱਡੇ ਆ, ਚਮਕ ਦਮਕ ਵਾਲੀਆਂ ਵਹਿੜਾਂ ਨੇ, ਬਾਕੀ ਥਣਾਂ ਲੇਵੇ ਦੀ ਪੂਰੀ ਸਫਾਈਆਂ।
ਥਣ ਥੁਣ ਜੇ ਸਾਹ ਸੰਧੂ ਠੰਡੀਆਂ ਬਹੁਤ ਜ਼ਿਆਦੀਆਂ, ਭਾਵੇਂ ਕੋਈ ਵੀਰ ਚ ਹੋਵੇ, ਭੈਣ ਚ ਹੋਵੇ, ਲੱਤ ਨਹੀਂ ਚੁੱਕ ਸਕਦੇ।
ਆਹ ਦੇਖੋ ਜੀ, ਹਾਂ ਠੀਕ ਆ,
ਲੱਤ ਛਾੜ ਵਾਲੀ ਗੱਲ ਨਹੀਂ, ਤੇ ਬਾਕੀ ਜਾਤ ਪੱਖੋਂ ਪੂਰੀਆਂ।
ਤੇ ਚੰਗੀ ਆ ਵਹਿੜ। ਕੀ ਮੁੱਲ, ਕੀ ਡਿਮਾਂਡ ਰਹੂਗੀ ਹਣੀ?
ਹਾਂਜੀ ਸੰਧੂ ਸਾਹਿਬ, ਮੁੱਲ ਆਪਾਂ 10-5 ਹਜ਼ਾਰ ਵੱਧ ਨਹੀਂ ਮੰਗਣਾ, 45, ਉਹ ਚ ਦੋ ਛੋੜ 43 ਜੈਸ ਲਓ।
ਹਾਂ, 43 ਦੀ,
ਹਾਂ, 40 ਨਾ ਕੋਈ ਲਾਵੇ, ਜਿਹਨੂੰ ਜਿਹਨੂੰ ਪਸੰਦ ਵੀ ਲੋ।
ਠੀਕ ਆ। ਤੇ 43 ਦੀ ਹਾਂ ਜਾਂ ਨਾ ਹੀ ਆ।
ਹਾਂ ਜਾਂ ਨਾ।
ਇੱਕ ਆਪਣੇ ਕੋਲ ਵੀਰੇ ਆਪਾਂ ਤੁਸੀਂ ਮੈਨੂੰ ਲੱਗਦਾ ਵੀ ਪਾਲਣ ਪੂਲਣ ਵਾਸਤੇ ਤਾਂ ਘਰੇ ਵੱਛੀ ਰੱਖੀ ਸੀ।
ਇਹ ਸੰਧੂ ਸਾਹਿਬ ਘਰੇ ਰੱਖੀ ਵੱਛੀ ਮੈਂ, ਪਰ ਜੋ ਮੰਨ ਲਓ ਇਕੱਲਾ ਬੰਦਾ ਤੇ ਨਹੀਂ ਸਾਰੇ ਬੰਨੇ ਸਾਂਭ ਸੂੰਭ, ਮੁੜ ਕੇ ਬਾਹਰ ਅੰਦਰ ਜਾਈਦਾ ਵੀ ਡੰਗਰਾਂ ਨਾਲ, ਤਾਂ ਫਿਰ ਕੇਵਲ ਜ਼ਿਆਦੇ ਹੋ ਜਾਂਦੇ, ਵੱਜਦੀਆਂ ਵੀ ਨਹੀਂ।
ਆਹ ਪਿਛਲੀਆਂ ਵੀਡੀਓ ਦੇ ਵਿੱਚ ਵੀ ਇਹ ਵੱਛੀ ਵਿਖਾਈ ਸੀ ਵੀ ਘਰੇ ਰੱਖੀ ਹੋਈ ਹੈ।
ਇਹ ਵਿਖਾਈ ਹਾਂਜੀ ਵੀ ਜੇ ਕਿਸੇ ਨੂੰ ਪਸੰਦ ਆ ਤੇ ਦੇ ਦਾਂਗੇ।
ਹਾਂ, ਵੱਛੀ ਦੀ ਉਮਰ ਵੈਸੇ ਕਿੰਨੀ ਕੁ ਹੋ ਗਈ ਹੁਣ?
ਇਹ ਸੰਧੂ ਸਾਹਿਬ 3 ਮਹੀਨਿਆਂ ਦੀ ਜੇ।
3 ਮਹੀਨਿਆਂ ਦੀ।
ਹਾਂ ਹਾਂਜੀ,
ਵੱਛੀ ਬਹੁਤ ਪਿਆਰੀ ਆ। ਲਓ ਵੀ 3 ਮਹੀਨੇ ਉਮਰ ਆ ਦੋਸਤੋ ਵੱਛੀ ਦੀ। ਬਾਕੀ ਰੰਗ ਦੀ ਗੱਲ ਕਰ ਲਈਏ ਤਾਂ ਵਾਈਟ ਤੇ ਬਲੈਕ ਡੋਰ ਸਪੋਟ ਹੈਗੇ ਆ ਵੱਛੀ ਦੇ ਵਿੱਚ।
ਵੱਡੇ ਪ੍ਰਿੰਟ ਸੰਧੂ ਸਾਹਿਬ ਡੱਬ
ਝੋਲੀ ਝਾਲੀ ਇਧਰੋਂ ਤੁਹਾਨੂੰ ਆਪਾਂ ਚੈੱਕ ਕਰਾ ਦਾਂਗੇ ਇੱਕ ਵਾਰੀ, ਹਨੀ ਬੜਾ ਐ ਨੂੰ ਕਰਕੇ ਥਣ ਚਾਰੇ ਵਿਖਾਤੀ ਮੇਰਾ ਭਰਾ। ਸੋ 4 ਮਹੀਨਿਆਂ ਦੀ ਲਾ ਲੇ ਕੋਈ, 4.5 ਦੀ ਲਾ ਲੇ, 5 ਦੀ ਲਾ ਲੇ, ਠੀਕ ਆ ਜੀ।
ਚਾਰ ਹੀ ਥਾਣਿਆ ਸੰਧੂ ਸਾਹਿਬ, ਪੰਜਵਾਂ ਵੀ ਨਹੀਂ ਹੈਗਾ।
ਆਹ ਲਓ,
ਹਾਂ, ਥਾਣੇ ਵੀ ਐਡਾ ਮੋਟਾ ਕੱਢੂਗੀ।
ਠੀਕ ਹੈ, ਆਹ ਵੇਖੋ।
ਇਹ ਨਹੀਂ ਵੀ ਥਣ ਮਾਸਾ ਮਾਸਾ ਬਣਾਉਂਗੀ ਵੀ ਥਣ ਵੀ ਪੂਰਾ ਕੱਢੋ।
ਠੀਕ ਆ। ਹਣੀ ਇਹਦਾ ਮੁੱਲ ਕੀ ਰਹੂਗਾ ਵੱਛੀ ਦਾ?
ਸੰਧੂ ਸਾਹਿਬ ਇਹਦਾ ਮੁੱਲ ਤੇ ਜਿੰਨੇ ਖਾ ਗਈ ਓਨੇ ਦੀ ਵੱਛੀ ਆ।
ਹਾਂ ਹਾਂ,
ਤੀਜੀ ਬੋਰੀ ਚਰਨ ਦੀ ਇਹਨੂੰ ਹੁਣ।
ਅੱਛਾ,
ਹਾਂਜੀ, ਤੇ ਬਾਕੀ ਨਕਸੋਂ ਵੱਖਰਾ ਤੇ ਆਪਾਂ ਲੈ ਦੇ 10,000 ਦੀ ਦੇਣੀ ਆ।
10,000 ਦੀ।
ਪੈਸੇ ਪੂਰੇ ਕਰਨ ਦੀ ਗੱਲ, ਵੱਛੀ ਦਾ ਮੁੱਲ ਵੀ ਨਹੀਂ ਇਹ ਵੰਡ ਦੇ ਪੈਸੇ ਆ।
ਠੀਕ ਆ। ਲਓ ਵੀ ਇਹ 10,000 ਦੀ ਦੋਸਤੋ ਵੱਛੀ ਮਿਲ ਜੂਗੀ, ਕੁਲਵੱਤਰ ਤੇ ਆ ਜੂਗੀ।
ਹਾਂਜੀ,
ਤਕਰੀਬਨ ਹੁਣ 4 ਕੁ ਮਹੀਨਿਆਂ ਦੀ ਸਾਰੀ ਉਮਰ ਆ ਵੱਛੀ ਦੀ, ਫੁਰਤੀਲੀ ਆ ਪੂਰੀ ਕਰਮਾਂ ਦੀ, ਠੀਕ ਆ ਜੀ।
ਇਹ ਡਾਕਟਰ ਤੋਂ ਡਰਦੀ ਆ, ਸਿੰਘ ਦਾ ਆਖੇ ਗਿਆ ਇਹ ਤੇ ਦੀ ਗੱਲ ਆਈ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਸਿੰਗ ਸੁੰਗ ਤੱਕ ਆਏ ਨਾ।
ਹਾਂਜੀ, ਸਾਰਾ ਕੁਝ ਦਿਖਾਇਆ ਆਪਾਂ, ਸ਼ੌਂਕ ਨਾਲ ਰੱਖੀ ਹੁਣ ਪਰ ਵੇਚ ਦੇਣੀ ਆਪਾਂ।
ਚਲੋ ਬਰੀਡ ਮੇਰਾ ਭਰਾ ਵੇਖ ਕੇ ਚੈੱਕ ਕਰ ਲਓ, ਬਹੁਤ ਪਿਆਰੀ ਵੱਛੀ ਆ, ਔਂਸਰ ਵੱਛੀ ਆ, ਠੀਕ ਆ ਜੀ। ਤੇ ਝੋਲੀ ਜਾਲੀ ਇਹਦੀ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਸੰਧੂ ਸਾਹਿਬ ਇਹਦੀ ਉਮਰ ਸੰਧੂ ਸਾਹਿਬ 2.5 ਕੁ ਸਾਲਾਂ ਦੇ ਲਾਗੇ ਹੋ ਗਈ ਹੋਊਗੀ।
ਉਮਰ ਕਿੰਨੀ ਕੁ ਹੋਊਗੀ ਇਹਦੀ? 2.5 ਕੁ ਸਾਲਾਂ ਦੇ।
2 ਸਾਲਾਂ ਦੇ 20 ਕੁ ਮਹੀਨਿਆਂ ਲਾਗੇ ਆ।
ਠੀਕ ਹੈ ਠੀਕ ਹੈ। ਆਹ ਦੇਖੋ,
ਆਹ ਵੇਖੋ।
ਠੀਕ ਹੈ ਜੀ।
ਝੋਲੀ ਬਹੁਤ ਸੋਹਣੀ ਸੰਧੂ ਸਾਹਿਬ, ਚਾਰ ਹੀ ਥਣ ਲੱਗੇ।
ਸੋ ਚਾਰੇ ਥਾਣਾ, ਠੀਕ ਆ ਜੀ। ਸੋ ਚਾਰੇ ਥਾਣਾ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਾਣਾ।
ਆ ਵੇਖੋ ਇੱਧਰ ਦੇਖੋ, ਐ ਮਤਲਬ ਲੇਵਾ ਬਣਿਆ ਪੂਰਾ। ਇੱਧਰ ਦੇਖੋ,
ਬਹੁਤ ਪਿਆਰੀ ਵੱਛੀ ਆ। ਅੱਗੇ ਹਣੀ ਕਿਸੇ ਤਰ੍ਹਾਂ ਦਾ
ਕੱਦ ਕਾਠ ਵੀ ਸੰਧੂ ਸਾਹਿਬ ਉਹਨਾਂ ਗਾਵਾਂ ਨਾਲੋਂ ਉੱਚੀ ਲਾ।
ਨਹੀਂ, ਪਿਆਰੀ ਆ ਵੱਛੀ। ਕੋਈ ਅੱਗੇ ਬਣੀ ਸੌਰੀ ਤੇ ਨਹੀਂ ਕੋਈ ਟੀਕਾ ਟੂਕਾ?
ਹਾਂਜੀ, ਬਣੀ ਕੱਖ ਨਹੀਂ ਸੰਧੂ ਸਾਹਿਬ, ਅਜੇ ਤੇ ਆਪਾਂ ਓਦਾਂ ਸਾਂਭਣੇ ਆ ਵੀ ਚੱਲ ਕੋਈ ਨਹੀਂ, ਰਾਜੀ ਹੋ ਜੇ ਬਣ ਜੂਗੀ, ਰੁੱਤ ਦੇ ਹਿਸਾਬ ਨਾਲ ਟੀਕਾ ਭਰਾਵਾਂਗੇ।
ਹਾਂ, ਭਰਿਆ ਜਾਊਗਾ।
ਹਾਂਜੀ, ਇਹਦੇ ਸਰ 18 20 18 ਦੇ ਲਾਗੇ 20 ਮਹੀਨੇ ਇੰਨੀ ਕੁ ਦੀ ਹੈਗੀ ਆ।
ਅੱਗੇ ਜਿਹੋ ਜਿਹੇ ਦਿਨ ਤੇ ਸੌਣ ਸੂਣ ਦੇ ਵਿੱਚ ਕਰਮ ਵਾਲੀ ਬਣ ਜਾਊਗੀ। ਥੋੜਾ ਵਜਨ 2-3 ਮਹੀਨਿਆਂ ਚ ਹੋਰ ਹੋ ਗਿਆ।
ਹਾਂ, ਉਦੋਂ ਭਰਾਵਾਂਗੇ ਅਸੀਂ ਕਿਹਾ ਵਜਨ ਵਜਨ ਭਰ ਜੇ ਤੇ ਗਾਂ ਬਣ ਜੂ ਚੰਗੀ।
ਨਹੀਂ, ਤੋਹਫਾ ਚੀਜ਼ ਏ, ਇਹ ਵੀ ਆਪਾਂ ਬਾਹਰ ਕੱਢ ਕੇ ਦਿਖਾਉਣੇ ਆ।
ਹਾਂਜੀ, ਬੱਜੀ ਸੰਧੂ ਸਾਹਿਬ ਫੱਬਦੀ ਘਰੇ ਵੈੜ ਬੱਜੀ ਆ।
ਬਹੁਤ ਪਿਆਰੀ ਵੈੜ ਆ, ਪਸੰਦ ਆਊਗੀ। ਹਾਂ, ਚੰਗੀ ਹੈ ਵੱਛੀ। ਇੱਕ ਤਾਂ ਕੱਲੀ ਉਹ ਨਾਂ ਦੀ ਵੈੜ ਹੁੰਦੀ ਨਾ, ਇਹ ਸੋਹਣੀ ਸੋਹਣੀ ਸੁਨੱਖੀ ਵੀ ਬਹੁਤ ਜ਼ਿਆਦੀ ਆ। ਬਾਕੀ ਬਿਊਟੀ ਦੇ ਵਿੱਚ ਵੀ ਮੇਰੇ ਭਰਾਵਾਂ ਨੇ ਇੱਕ ਝਾਤ ਮਾਰ ਹੀ ਲੈਣੀ ਆ। ਤੇ ਪੁੱਜੀ ਖੜੀ ਆ ਕਰਮਾਂ ਵਾਲੀ, ਠੀਕ ਆ ਜੀ। ਕੋਈ ਅੱਗੇ ਭਰਾ ਥੋੜੇ ਪਾਊਡਰ ਪੂਡਰ ਚੜ ਗਏ ਕਰਮਾਂ ਵਾਲੀ ਨੂੰ, ਥੋੜੀ ਜਿਹੀ ਕੇਅਰ ਹੋ ਗਈ, ਠੀਕ ਆ ਜੀ।
ਹਾਂਜੀ, ਪਾਊਡਰ ਹੀ ਸੰਧੂ ਸਾਹਿਬ ਚਾਰਨਾ ਨੂਣ 2-3 ਕਿਲੋ।
AI ਦੇ ਬਿਲਕੁਲ ਕਾਬਲ ਆ, ਫੇਰ ਮਿਲ ਜੂਗੀ। ਸੋ ਨਾਰਮਲੀ ਚਲੋ ਪਸ਼ੂਆਂ ਦੇ ਸਾਰੇ ਪਾਸੇ ਰੇਟ ਬਥੇਰੇ ਆ। ਜਿਹੜਾ ਮੇਰਾ ਵੀਰ ਅੱਜ ਲੈ ਜਾਂਦਾ, ਕੱਲ ਨੂੰ ਲਾਉਣੇ ਥੋੜੇ ਕੁ ਪੈਸੇ ਆ, ਕੱਲ ਨੂੰ ਚੰਗਾ ਨਫਾ ਮੇਰਾ ਵੀਰ ਕੋਈ ਲੈ ਸਕਦਾ, ਜਦੋਂ ਤਿਆਰੀ ਤੇ ਬੈਠ ਕਿਸੇ ਨੇ ਸੇਲ ਵੀ ਕਰਨੀ ਹੋਈ। ਹਣੀ ਇਹਦਾ ਕੀ ਮੰਗਦੇ ਆ, ਕੀ ਕਰਦੇ ਡਿਮਾਂਡ
ਸੰਧੂ ਸਾਹਿਬ ਮੁੱਲ ਨਹੀਂ ਇਹਦਾ ਕੋਈ ਵੀ, 10 ਦੀ ਦੇਣੀ ਹੈ ਵੀ ਵੱਛੀ।
ਆ? ਵੀ ਹਾਂ ਜਾਂ ਨਾ ਵਾਲਾ ਕੰਮ ਹੀ ਆ।
ਹਾਂ ਜਾਂ ਨਾ, 100 ਰੁਪਏ ਜੋੜ ਹੋਣੀ ਹੈ।
18 ਕਰ ਲਓ, 20 ਕਰ ਲਓ, 15 ਦੀ ਦੇਣੀ ਆ ਜੀ, ਉਹ ਕੰਮ ਨਹੀਂ।
ਕੋਈ 5 ਕਵੇ, ਕੋਈ 7 ਕਵੇ, 20 ਕਰ ਲੈ ਨਾ, 10 ਦੀ ਦੇਣੀ, ਹਾਂ ਨਾ ਦੇਣੀ, ਫਾਲਤੂ ਮੁੱਲ ਨਹੀਂ ਪਾਉਣਾ
ਠੀਕ ਆ, ਠੀਕ ਆ ਵੀਰੇ। ਲਓ ਵੀ ਇਹ 10,000 ਦੀ ਦੋਸਤੋ ਹਾਂ ਜਾਂ ਨਾ ਦੇਣੀ ਆ।
ਇਹਨਾਂ ਦੀ ਸੰਧੂ ਸਾਹਿਬ ਕਿਤੇ ਕੋਈ ਵੀ ਮੁੱਲ ਨਾ ਇੰਨਾ ਪਾਉ ਜਿੰਨਾ ਦਾ ਵੱਛੀ ਦਾ ਸਾਹਿਬ।
ਸਹੀ ਹੈ ਜੀ। ਸੋ 10,000 ਦੀ ਦੋਸਤੋ ਇਹ ਵੈੜ ਮਿਲਣੀ ਆ।
ਹਾਂ, ਜਿਹੜਾ ਸਾਂਭ ਲੂਗਾ ਤੇ ਗਾਂ ਬਣ ਜੂਗੀ ਗਾਂ ਲੱਖ 1.25 ਲੱਖ ਦੀ।
ਵੱਛੀ ਵੱਡੀ ਵੀ 10,000 ਦੀ ਆ, ਛੋਟੀ ਵੀ 10,000। ਉਹ ਤਾਂ ਫਿਰ ਪੈਸੇ ਦੀ ਹੈਗੀ ਆ, ਹਨਾ।
ਹਾਂਜੀ ਹਾਂਜੀ,
ਤੇ ਇਹ ਅੱਜ ਦੋਸਤੋ ਮਾਲ ਆ ਵੀਰ ਹਨੀ ਦੇ ਕੋਲ। ਸੋ ਚਾਰੇ ਨਾਗ ਆਪਾਂ ਤੁਹਾਨੂੰ ਦਿਖਾਏ ਆ। ਦੋ ਇੱਧਰ ਜਿਹੜੇ ਇਸ ਵਕਤ ਦੁੱਧ ਤੇ ਇੱਕ ਬੋਲੇ ਤੇ ਵੈੜ ਚੱਲਣ ਡਈ ਆ, ਤੇ ਦੋ ਜਿਹੜੇ ਬੱਚਾ ਇੱਕ ਤੁਹਾਨੂੰ ਹੀਫਰ ਦੇ ਵਿੱਚ ਦਿਖਾ ਦਿੱਤਾ ਤੇ ਇੱਕ ਔਂਸਰ ਵੱਛੀ ਦਿਖਾਈ ਆ।
ਸੋ ਇਹ ਮਾਲ ਸੀਗਾ, ਬਾਕੀ ਰੇਟ ਭਾਅ ਪੜਤਾ ਬੜਾ ਜਾਇਜ਼ ਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗਾ, ਤੁਸੀਂ ਗੱਲਬਾਤ ਕਰੋ ਤੇ ਕਰੋ ਸੌਦਾ। ਇੱਕ ਨੰਬਰ ਹਨੀ ਵੀਰੇ ਬੋਲ ਆਪਣੇ।
77078542।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ।
ਇੱਥੇ WhatsApp ਚੱਲਦਾ ਤੇ ਇੱਥੇ ਕਾਲ ਵਾ।
ਠੀਕ ਆ।
ਹਾਂਜੀ।
ਸੋ WhatsApp ਤੇ ਕਾਲਿੰਗ ਜਿਹੜੀ ਦੋਸਤੋ ਇਸੇ ਨੰਬਰ ਤੇ ਹੁੰਦੀ ਆ।
ਇੱਥੇ ਚੱਲਦੀ। ਹਾਂਜੀ।
ਸੋ ਕਰੋ ਗੱਲਬਾਤ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।